ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਦੋਸਤੋ ਕਿ ਕੌਣ ਵੱਡਾ ਹੁਕਮਰਾਨ ਹੈ, ਕੀ ਹੁਕਮਰਾਨ ਵੱਡਾ ਥੱਲੇ ਕੁਰਸੀ ਦੇ ਉੱਪਰ, ਵੱਡੀ ਕੁਰਸੀ ਦੇ ਉੱਪਰ ਬੈਠਾ ਹੋਇਆ ਜਿਹੜਾ ਆਪਣੇ ਆਪ ਨੂੰ ਕਰਤਾ ਪੁਰਖ ਸਮਝਣ ਲੱਗ ਜਾਂਦਾ, ਕੀ ਵੱਡਾ ਹੁਕਮਰਾਨ ਉਹ ਹੈ? ਜਾਂ ਫਿਰ ਜਿਵੇਂ ਮੈਂ ਅੱਜ ਸਵੇਰੇ ਗੱਲ ਕੀਤੀ ਸੀ ਆਪਣੀ ਵੀਡੀਓ ਦੇ ਵਿੱਚ, ਨੀਚੋਂ ਊਚ ਕਰੇ ਮੇਰਾ ਸਤਿਗੁਰ ਨਾਨਕ, ਫਿਰ ਉੱਚੋਂ ਨੀਚ ਵੀ ਕਰ ਦਿੰਦਾ ਜਦੋਂ ਮੇਰਾ ਨਾਨਕ ਸੱਚੇ ਪਾਤਸ਼ਾਹ ਕਰਨ ਤੇ ਆਉਂਦਾ ਉਹ। ਫਿਰ ਹੁਣ ਜਿਵੇਂ ਦਿਖਾਈ ਆ ਨਾ ਤੁਹਾਨੂੰ ਮੌਕੇ ਤੇ ਦੋਸਤੋ, ਮੋਦੀ ਦਾ ਪਟਾਕਾ ਪੈਂਦਾ ਦੇਖਿਓ ਅੱਜ ਚੌਵੀ ਘੰਟਿਆਂ ਬਾਅਦ। ਮੈਂ ਸਵੇਰੇ ਕਿਹਾ ਸੀਗਾ, ਇਹਦਾ ਹਾਲ ਦੇਖਿਓ ਕੀ ਹੋਣਾ। ਪਰ ਉਦੋਂ ਪਹਿਲਾਂ ਜਦੋਂ ਕਹਿੰਦੇ ਹੁੰਦੇ ਨੇ ਨਾ, ਫਿਰ ਪਹਿਲਾਂ ਪਿਆਦਿਆਂ ਤੋਂ ਪਤਾ ਲੱਗਣ ਲੱਗ ਜਾਂਦਾ। ਇੱਕ ਵਿਕਟ ਗਿਰੀ ਹੈ, ਖੱਟੜ ਨਾਂ ਦੀ ਵਿਕਟ ਐਸੀ ਮੂਧੇ ਮੂੰਹ ਡਿੱਗੀ ਹੈ ਦੋਸਤੋ, ਤੇ ਉਹਦੇ ਨਾਲ ਜਦੋਂ ਮੱਝ ਮਰਦੀ ਆ ਨਾ, ਮੱਝ ਦੇ ਨਾਲ ਫਿਰ ਜਦੋਂ ਚਿੱਚੜ ਮਰਦਾ ਉਹਦਾ ਸਵਾਦ ਹੀ ਲਿਆ ਆਉਂਦਾ। ਜਦੋਂ ਕੱਲ ਮੀਟਿੰਗ ਹੋਈ ਨਾ ਖੱਟਰ ਨੂੰ ਲਾਹੁਣ ਦੀ, ਮੀਟਿੰਗ ਦੇ ਵਿੱਚ ਉਹ ਜਿਹੜੀ ਚਿੱਚੜ ਸੀਗਾ ਆਪਣਾ, ਉਹਦਾ ਗ੍ਰਹਿ ਮੰਤਰੀ ਸੀ ਜਿਹੜਾ, ਕੀ ਸੀ ਉਹਦਾ ਨਾਂ, ਬਿੱਜ, ਬਿੱਜੂ। ਪਹਿਲਾਂ ਤਾਂ ਨਾਂ ਹੀ, ਨਾਂ ਤੋਂ ਹੀ ਬੰਦੇ ਦਾ ਪਤਾ ਲੱਗ ਜਾਂਦਾ ਜੀ, ਬਿੱਜੂ। ਬਿੱਜੂ ਮਾਰਿਆ ਪਟਾਕੇ ਨਾਲ ਲਾਹ ਕੇ। ਬਿੱਜੂ ਫਿਰਦਾ ਸੀ ਮੁੱਖ ਮੰਤਰੀ ਬਣਨ ਨੂੰ, ਮੂੰਹ ਨਾਲ ਮੱਥਾ। ਸੋ ਦੋਸਤੋ, ਇਸ ਬੰਦੇ ਦੇ ਹੁਕਮਾਂ ਦੇ ਨਾਲ, ਇਸ ਬੰਦੇ ਦੇ ਹੁਕਮਾਂ ਦੇ ਨਾਲ ਸਾਡਾ ਸ਼ੁਭਕਰਮਨ ਮੁੰਡਾ ਸ਼ਹੀਦ ਹੋਇਆ ਸੀਗਾ ਦੋਸਤੋ। ਇਹਨਾਂ ਬੰਦਿਆਂ ਦੇ ਹੁਕਮਾਂ ਦੇ ਨਾਲ ਸਾਡਾ ਢਾਈ ਤਿੰਨ ਸੌ ਨੌਜਵਾਨ ਸ਼ਹੀਦ ਹੋਇਆ, ਕਿਸੇ ਦੀਆਂ ਅੱਖਾਂ ਗਈਆਂ, ਕਿਸੇ ਦੇ ਚਿਹਰੇ ਦੇ ਉੱਪਰ ਗੋਲੀਆਂ ਲੱਗੀਆਂ, ਕਿਸੇ ਦੇ ਮੱਥੇ ਦੇ ਵਿੱਚ ਲੱਗੀਆਂ। ਪਰ ਦੋਸਤੋ, ਪ੍ਰਮਾਤਮਾ ਨੇ ਜਿਵੇਂ ਕਹਿੰਦੇ ਹੁੰਦੇ ਨੇ ਨਾ, ਫਿਰ ਮੌਕੇ ਤੇ ਦਿਖਾਇਆ। ਮੈਨੂੰ ਨਹੀਂ ਮਤਲਬ ਇਸ ਗੱਲ ਨਾਲ ਕਿ ਕੌਣ ਬਣਦਾ ਕੌਣ ਨਾ ਬਣਦਾ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਸਾਨੂੰ ਕਿ ਖੱਟਰ ਦੀ ਜਗ੍ਹਾ ਦੇ ਉੱਪਰ ਬੀਜੇਪੀ ਦਾ ਹੀ ਚਾਹੇ ਆ ਜਾਵੇ। ਅਸੀਂ ਤਾਂ ਵਿਅਕਤੀਗਤ ਤੌਰ ਤੇ ਗੱਲ ਕਰਦੇ ਹਾਂ। ਜਿਹੜੇ ਹੁਕਮਾਂ ਦੇ ਨਾਲ, ਜਿਹੜੀ ਕਲਮ ਦੇ ਨਾਲ ਧੱਕਾ ਹੋਇਆ ਸੀ ਦੋਸਤੋ, ਉਹ ਕਲਮ ਟੁੱਟੀ, ਉਹ ਕਲਮ ਦਾ ਤੁਸੀਂ ਦੇਖੋ ਕੀ ਹਾਲ ਹੋਇਆ ਮੌਕੇ ਦੇ ਉੱਪਰ। ਇਹ ਦੋਨੇ ਬੰਦੇ ਜ਼ਿੰਮੇਵਾਰ ਸੀਗੇ, ਖੱਟਰ ਤੇ ਬਿੱਜੂ। ਇਹਨਾਂ ਦੋਨਾਂ ਦੀ ਬਦੌਲਤ ਇੰਨਾ ਜ਼ਿਆਦਾ ਜ਼ੁਲਮ ਹੋਇਆ ਦੋਸਤੋ। ਚਾਹੇ ਕਾਰਨ ਕੋਈ ਬਣੇ, ਪਰ ਕੁਰਸੀ ਤਾਂ ਇੱਕ ਮਿੰਟ ਦੇ ਵਿੱਚ ਪਟਕਾ ਕੇ ਮਾਰੇ ਨਾ ਥੱਲੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰ ਲਾਂ। ਨਾਇਬ ਸੈਣੀ ਹਰਿਆਣੇ ਦੇ ਨਵੇਂ ਮੁੱਖ ਮੰਤਰੀ ਹੋਣਗੇ। ਨਾਇਬ ਸੈਣੀ ਇਹ ਮਨੋਹਰ ਲਾਲ ਖੱਟੜ ਦੀ ਜਗ੍ਹਾ ਲੈਣਗੇ। ਮਨੋਹਰ ਲਾਲ ਲਾਲ ਖੱਟਰ ਹੈ ਜਿਹੜਾ, ਇਹਨੂੰ ਜਦੋਂ ਬਦਲਿਆ ਜਾਣ ਲੱਗਿਆ ਤਾਂ ਅਨਿਲ ਬਿੱਜੂ ਉਹਨੇ ਕੋਸ਼ਿਸ਼ ਕੀਤੀ ਕਿ ਮੈਂ ਮੁੱਖ ਮੰਤਰੀ ਬਣ ਜਾਵਾਂ, ਪਰ ਦੋਸਤੋ ਇਹਨਾਂ ਨੂੰ ਇਹ ਯਾਦ ਨਹੀਂ ਹੈਗਾ ਕਿ ਜਿਹੜਾ ਅਸੀਂ ਪਾਪ ਕੀਤਾਗਾ, ਤੁਹਾਨੂੰ ਸਜ਼ਾ ਤਾਂ ਪਾਪ ਦੀ ਮਿਲੀ ਹੈ ਤੇ ਤੂੰ ਫਿਰਦਾ ਹੈਗਾ ਮਤਲਬ ਪ੍ਰਮੋਸ਼ਨ ਲੈਣ ਨੂੰ। ਫਿਰ ਦੋਸਤੋ ਜਦੋਂ ਇਹਦਾ ਕਿਸੇ ਨੇ ਨਾਂ ਨਾ ਲਿਆ ਨਾ, ਫਿਰ ਇਹ ਭੱਜਿਆ। ਕਹਿੰਦੇ ਇਹਦੀ ਭੱਜਣ ਦੀ ਪੋਜੀਸ਼ਨ ਦੇਖਣ ਵਾਲੀ ਸੀ, ਕਿਉਂਕਿ ਕੱਦ ਛੋਟਾ ਹੈ, ਮੂੰਹ ਹੋਰ ਹੀ ਤਰ੍ਹਾਂ ਦਾ ਹੈ। ਫਿਰ ਕਹਿੰਦੇ ਜਦੋਂ ਮੀਟਿੰਗ ਦੇ ਵਿੱਚ ਵਿੱਚੋਂ ਨਿਕਲਿਆ, ਪੱਤਰਕਾਰ ਦੱਸਦੇ ਨੇ, ਕਹਿੰਦੇ ਜਾਨੀ ਮਤਲਬ ਉਹ ਇੱਕ ਫਿਲਮਾਂ ਦੇ ਵਿੱਚ ਨਾ ਇੱਕ ਬਹੁਤ ਬਦਸੂਰਤ ਜਿਹਾ ਬੰਦਾ ਹੈ, ਉਹ ਉਹ ਮਤਲਬ ਹਾਸੇ ਜਿਹੇ ਵਾਲੇ ਕਦੇ ਕਿਵੇਂ ਦੇ ਰੋਲ ਕਰਦਾ ਹੁੰਦਾ, ਉਹਦੇ ਵਰਗਾ ਕਹਿੰਦੇ ਬੂਥਾ ਬਣਾ ਕੇ ਫਿਰ ਇਹ ਨਿਕਲਿਆ ਮੀਟਿੰਗ ਦੇ ਵਿੱਚੋਂ ਕਿ ਸ਼ਾਇਦ ਮੈਨੂੰ ਕੋਈ ਰੋਕੂਗਾ। ਮਗਰ ਕਹਿੰਦੇ ਪੀਏ ਵੀ ਨਹੀਂ ਆਇਆ ਹੈਗਾ, ਪਿੱਛੇ ਪੀਏ ਵੀ ਨਹੀਂ ਤੁਰ ਕੇ ਗਿਆ, ਕੱਲਾ ਜਾਣਾ ਹੀ ਗੱਡੀ ਦੇ ਵਿੱਚ ਬਹਿ ਕੇ ਡਰਾਈਵਰ ਨਾਲ ਭੱਜ ਗਿਆ। ਸੋ ਦੋਸਤੋ ਇਹ ਘਟਨਾ ਕਰਮ ਜੋ ਬਣਿਆ, ਜਿਹੜੇ ਉਹਨਾਂ ਦੇ ਦੁਸਾਂਝ ਚੌਟਾਲਾ ਸੀਗੇ, ਉਹਨਾਂ ਨੇ ਆਪਣਾ ਸਮਰਥਨ ਵਾਪਸ ਲੈ ਲਿਆ। ਵਾਪਸ ਲੈ ਕੇ ਸਮਰਥਨ ਸਰਕਾਰ ਡਿੱਗ ਗਈ। ਮੁੱਖ ਮੰਤਰੀ ਤੇ ਅਨਿਲ ਵਿਜ ਦੋਨੋਂ, ਜਿਨ ਸਾਨੂੰ ਦੋਨਾਂ ਨਾਲ ਮਤਲਬ ਹੈਗਾ, ਦੋਨੋਂ ਜਾਣੇ ਦੋਸਤੋ ਲਾਹ ਕੇ ਮੰਗਲਵਾਰ ਨੂੰ ਮਾਰੇ। ਪੰਜ ਵਜੇ ਜਿਹੜਾ ਨਾਇਬ ਸੈਣੀ ਹੈ ਉਹ ਲਵੇਗਾ ਆਪਣਾ ਸਹੁੰ ਚੁੱਕੇਗਾ। ਹੁਣ ਤੁਹਾਨੂੰ ਦੱਸਦੇ ਹਾਂ ਦੋਸਤੋ ਨਾਇਬ ਸੈਣੀ ਕੌਣ ਹੈਗਾ। ਜਿਹੜਾ ਨਾਇਬ ਸੈਣੀ ਆ ਕੁਰੂਕਸ਼ੇਤਰ ਤੋਂ, ਇਹ ਸੰਸਦ ਮੈਂਬਰ ਹੈ ਦੋਸਤੋ, ਤੇ ਇਹਨੂੰ ਮੁੱਖ ਮੰਤਰੀ ਲਈ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਗੂ ਚੁਣ ਲਿਆ ਗਿਆਗਾ ਤੇ ਜਿਹੜੇ ਆਜ਼ਾਦ ਐਮਐਲਏਆਂ ਦੀ ਮਦਦ ਦੇ ਨਾਲ ਪੰਜ ਵਜੇ ਇਹ ਮੁੱਖ ਮੰਤਰੀ ਦੀ ਸਹੁੰ ਚੱਕਣਗੇ। ਇਹ ਸੇਵਾਰ ਦੇ ਦੋਸਤੋ ਨਹੀਂ ਇਹ ਬਣਿਆ ਜੀ, ਤੁਹਾਨੂੰ ਮੈਂ ਦੱਸਦਾ, ਨਾਇਬ ਸੈਣੀ ਅੰਬਾਲਾ ਅੰਬਾਲਾ ਦੇ ਨਾਲ ਮਿਰਜ਼ਾਪੁਰ ਮਾਜਰਾ ਦੇ ਰਹਿਣ ਵਾਲੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਦੇਖੋ ਤੁਸੀਂ ਕਮਾਲ ਦਾ ਬੰਦਾ ਦੋਸਤੋ, ਮਤਲਬ ਇਹੋ ਜਿਹਾ ਬੰਦਾ ਹੋਣਾ ਚਾਹੀਦਾ। ਇਹਦੀ ਕੁੱਲ ਜਾਇਦਾਦ ਆ ਜਿਹੜੀ ਉੱਨੀ ਦੇ ਵਿੱਚ ਸਿਰਫ ਤੇਤੀ ਲੱਖ ਰੁਪਇਆ, ਇਹਦੀ ਪਤਨੀ ਦੀ ਜਾਇਦਾਦ ਕੁੱਲ ਗਿਆਰਾਂ ਲੱਖ ਰੁਪਇਆ, ਦੋਨੇ ਪਤੀ ਪਤਨੀਆਂ ਕੋਲੇ ਦੋ ਲੱਖ ਪਚਾਸੀ ਹਜ਼ਾਰ ਰੁਪਇਆ ਕੈਸ਼ ਹੈ, ਸਿਰਫ ਦੋ ਲੱਖ ਇੰਨਾ ਹੀ, ਦੋ ਲੱਖ ਪਚਾਸੀ ਹਜ਼ਾਰ। ਤੇ ਇਹਨਾਂ ਦੇ ਜਿਹੜੀ ਪਰਿਵਾਰ ਦੇ ਵਿੱਚ ਮਾਂ ਕੁਲਵੰਤ ਕੌਰ ਹੈ ਤੇ ਮਤਲਬ ਧੀ ਬੰਸ਼ਕਾ ਤੇ ਪੁੱਤ ਅਨਿਕੇਤ ਸੈਣੀ, ਇਹ ਇੰਨਾ ਕੁ ਪਰਿਵਾਰ ਹੈ ਇਹਨਾਂ ਦਾ। ਇਹਦੀ ਮਾਂ ਦੇ ਅਕਾਊਂਟ ਦੇ ਵਿੱਚ ਪੰਜ ਸਾਲ ਪਹਿਲਾਂ ਤੋਂ ਲੈ ਕੇ ਇਕਹੱਤਰ ਹਜ਼ਾਰ ਰੁਪਏ ਦੋਸਤੋ ਪਏ ਨੇਗੇ, ਜਦੋਂ ਕਿ ਇਹਦੀ ਧੀ ਕੋਲੇ ਵੀ ਦੋ ਲੱਖ ਤਰਾਨਵੇਂ ਹਜ਼ਾਰ ਰੁਪਇਆ ਤੇ ਪੁੱਤ ਕੋਲੇ ਵੀ ਕੁਝ ਪੈਸੇ ਨੇ। ਇਹਨਾਂ ਸਾਰਿਆਂ ਕੋਲੇ ਦੋਸਤੋ ਮਤਲਬ ਜਿਹੜਾ ਹੈਗਾ, ਦੇਖੋ ਤੁਸੀਂ, ਇਹ ਆਪਾਂ ਕਹਿ ਸਕਦੇ ਹਾਂ ਕਿ ਲੱਖਾਂ ਦੇ ਵਿੱਚ ਕੁਝ, ਮਤਲਬ ਪੰਜ ਦਸ ਲੱਖ ਰੁਪਇਆ ਟੋਟਲ ਬਣੂ ਜੇ ਆਪਾਂ ਸਾਰਾ ਜੋੜ ਜੋੜ ਕੇ ਲਾਈਏ। ਲੇਕਿਨ ਦੂਸਰੇ ਪਾਸੇ ਜਿਨ੍ਹਾਂ ਨੂੰ ਲਾਹਿਆ, ਜਿਹੜੇ ਖੱਟਰ ਹੋਣਾਂ ਨੇ ਦੋ ਦੋਸਤੋ, ਬਾਕੀ ਤਾਂ ਜਿਹੜੇ ਕੁਕਰਮ ਕੀਤੇ ਕੀਤੇ, ਬੰਦੇ ਨੂੰ ਹੰਕਾਰ ਮਾਰਦਾ। ਹਰ ਜੀਉ ਹੰਕਾਰ ਨਾ ਭਾਵੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਦੋਂ, ਮੈਂ ਸਵੇਰੇ ਵੀ ਵੀਡੀਓ ਦੇ ਵਿੱਚ ਕਿਹਾ ਸੀਗਾ, ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪਣਾ ਗਏ ਸੀ ਨਾ ਇੱਧਰ ਆਪਣੇ ਕਿਹੜਾ ਆਪਣਾ ਨਾਲ ਹੀ ਦੇਸ਼, ਉੱਥੇ ਜਦੋਂ ਦੋਸਤੋ ਗਏ ਤਾਂ ਉੱਥੇ ਜਾ ਕੇ ਜਿਹੜਾ ਉੱਥੇ ਦਾ ਰਾਜਾ ਸੀਗਾ ਉਹ ਸਵਾਲ ਕਰਦਾਗਾ ਕਿ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ, ਪਾਤਸ਼ਾਹ ਰੱਬ ਵੀ ਕੁਝ ਕਰਦਾ ਜਾਂ ਮਤਲਬ ਆਪਾਂ ਹੀ ਸਾਰਾ ਕੁਝ ਕਰਦੇ ਆ, ਰੱਬ ਕੀ ਕਰਦਾ? ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਤੁਸੀਂ ਇੱਕ ਮਿੰਟ ਰਾਜਾ ਜੀ ਥੱਲੇ ਆਓ ਤੇ ਮੈਂ ਤੁਹਾਡੀ ਜਗ੍ਹਾ ਤੇ। ਗੁਰੂ ਨਾਨਕ ਦੇਵ ਪਾਤਸ਼ਾਹ ਉੱਪਰ ਬਹਿ ਗਏ ਤੇ ਉਹਨੂੰ ਥੱਲੇ ਬਿਠਾ ਕੇ ਕਹਿੰਦੇ, ਸਮਝ ਗਿਆ ਕੁਛ? ਉਹ ਕਹਿੰਦਾ ਜੀ ਨਹੀਂ, ਸਮਝਿਆ ਨਹੀਂ। ਉਹ ਕਹਿੰਦੇ, ਮੇਰਾ ਪਾਤਸ਼ਾਹ ਆਹੀ ਕੁਛ ਕਰਦਾ, ਨੀਚੋਂ ਊਚ ਕਰੇ ਮੇਰਾ ਸਤਿਗੁਰ, ਉੱਚੋਂ ਨੀਚ ਕਰੇ ਮੇਰਾ ਦਾਤਾ। ਉਹਨਾਂ ਨੇ ਦੱਸਿਆ ਕਿ ਇੱਕ ਪਲ ਦੇ ਵਿੱਚ ਉੱਪਰਲਿਆਂ ਨੂੰ ਥੱਲੇ ਤੇ ਥੱਲੜਿਆਂ ਨੂੰ ਉੱਤੇ ਕਰ ਦਿੰਦਾ ਹੈ। ਸੋ ਦੋਸਤੋ, ਹੁਣ ਤੁਹਾਨੂੰ ਸਮਝ ਪੈ ਗਈ ਹੋਣੀ ਆ ਕਿ ਜਿਹੜਾ ਨਾਇਬ ਸੈਣੀ ਉੱਪਰ ਬਿਠਾਇਆ ਔਰ ਖੱਟਰ ਤੇ ਬਿੱਜੂ ਪਟਕਾ ਕੇ ਮਾਰੇ ਨੀਚੇ ਥੱਲੇ। ਦੋਸਤੋ, ਹੁਣ ਇਹ ਵੀਡੀਓ ਨੂੰ ਸ਼ੇਅਰ ਕਰੋਗੇ ਕਿ ਨਹੀਂ ਕਰੋਗੇ? ਮੇਰੇ ਖਿਆਲ ਦੇ ਵਿੱਚ ਤਾਂ ਕਰੋਗੇ ਜ਼ਰੂਰ। ਜਿੰਨੇ ਮੇਰੇ ਵੀਰ ਕਿਸਾਨ ਆਪਣੇ ਮਜ਼ਦੂਰ ਉੱਥੇ ਬੈਠੇ ਨੇ ਆਪਣੇ ਉਹਦੇ ਬਾਰਡਰਾਂ ਦੇ ਉੱਪਰ, ਜਿੱਥੇ ਇਹਨਾਂ ਨੇ ਜ਼ੁਲਮ ਕੀਤਾ ਸੀਗਾ, ਅੱਜ ਦੋਸਤੋ ਦੀਵਾਲੀ ਵਾਲਾ ਦਿਨ ਹੋਊਗਾ ਉੱਥੇ, ਉਹਨਾਂ ਦੇ ਲੱਡੂ ਫੁੱਟਦੇ ਹੋਣਗੇ। ਔਰ ਮੈਂ ਉਹਨਾਂ ਨੂੰ ਕਹਿਣਾਗਾ, ਭਰਾਵੋ ਤੁਹਾਡੇ ਲਈ ਵਧਾਈ ਦਾ ਦਿਨ ਹੈ। ਮਤਲਬ ਤੁਸੀਂ ਇਹ ਗੱਲ ਸਮਝੋ ਕਿ ਤੁਹਾਡੀਆਂ ਦਰਸੀਸਾਂ ਨੇ, ਕਿਉਂਕਿ ਜਿਹੜੀਆਂ ਦਰਸੀਸਾਂ ਨੇ ਨਾ, ਇਹ ਤਾਂ ਕਹਿੰਦੇ ਹੁੰਦੇ ਨੇ ਕਿ ਤਵੇ ਪਾੜ ਦਿੰਦੀਆਂ ਨੇ, ਜਿਹੜੀਆਂ ਸੀਸਾਂ ਨੇ ਉਹ ਤਾਰ ਦਿੰਦੀਆਂ ਨੇ। ਇਹਨਾਂ ਲੋਕਾਂ ਨੇ ਦਰਸੀਸਾਂ ਲਈਆਂ ਤੁਹਾਡੀਆਂ, ਇਹਨਾਂ ਲੋਕਾਂ ਨੇ ਦਰਸੀਸਾਂ ਲਈਆਂ ਤੀਆਂ, ਤੁਹਾਡੀਆਂ ਦਰਸੀਸਾਂ ਨੇ ਇਹਨਾਂ ਨੂੰ ਮੌਕੇ ਤੇ ਸਵਾਦ ਚਖਾਇਆਗਾ। ਸੋ ਮੈਂ ਥੋੜਾ ਜਜ਼ਬਾਤੀ ਹੋ ਕੇ ਕਈ ਵਾਰੀ ਨਾ ਲਾਈਨ ਤੋਂ ਇੱਧਰ ਉੱਧਰ ਹੋ ਜਾਣਾ, ਤੁਸੀਂ ਮੈਂ ਸਵੇਰੇ ਵੀ ਕਿਹਾ ਸੀ ਮਾਫ ਕਰਨ ਯੋਗ ਹੋ। ਪਰ ਦੋਸਤੋ ਗੱਲ ਦਾ, ਕਿਉਂਕਿ ਆਪਾਂ ਮਤਲਬ ਕੋਈ ਸਿਆਸੀ ਤੌਰ ਤੇ ਗੱਲ ਨਹੀਂ ਕਰ ਰਹੇ, ਹੁਣ ਆਪਾਂ ਜਜ਼ਬਾਤੀ ਤੌਰ ਤੇ ਗੱਲ ਕਰ ਰਹੇ ਹਾਂ ਕਿ ਜਿਹੜਾ ਸਾਡੇ ਕਿਸਾਨ ਭਰਾਵਾਂ ਨਾਲ ਦੋਸਤੋ, ਮਤਲਬ ਕਿਸਾਨ ਤੇ ਮਜ਼ਦੂਰ ਇਹ ਇੱਕ ਐਸੀ ਸ਼੍ਰੇਣੀ ਆ ਜਿਹੜੀ ਕਿ ਧਰਤੀ ਦਾ ਸੀਨਾ ਪਾੜ ਕੇ ਨਾ ਸਾਰੀ ਦੁਨੀਆ ਦੀ ਅੱਠ ਅਰਬ ਲੋਕਾਂ ਦੇ ਢਿੱਡ ਦੇ ਵਿੱਚ ਦਾਣੇ ਪਾਉਂਦੀ ਹੈ, ਕਿਉਂਕਿ ਅਗਰ ਤੁਹਾਨੂੰ ਅੰਨ ਮਿਲੂਗਾ ਤਾਂ ਹੀ ਤੁਸੀਂ ਜਿਉਂਦੇ ਰਹੋਗੇ। ਜੇ ਤੁਹਾਨੂੰ ਅੰਨ ਹੀ ਨਾ ਮਿਲਿਆ, ਹੁਣ ਜੇ ਆਪਾਂ ਕੀ ਕਹੀਏ ਵੀ ਇਹ ਜਿਹੜੇ ਲੋਕ ਅ, ਅਡਾਨੀ ਅੰਬਾਨੀ ਹੋਣੀ ਨੇ, ਅਗਰ ਵਾਹਿਗੁਰੂ ਨਾ ਕਰੇ ਕੋਈ ਐਸਾ ਟਾਈਮ ਆ ਜੇ, ਕੀ ਇਹ ਧਰਤੀ ਚੋਂ ਦਾਣੇ ਉਗਾ ਕੇ ਖਾ ਲੈਣਗੇ? ਸੋਨੇ ਦੇ ਬਿਸਕੁਟ ਖਾ ਲੈਣਗੇ? ਰੁਪਈਏ ਖਾ ਲੈਣਗੇ? ਪਾਣੀ ਦੀ ਜਗ੍ਹਾ ਤੇ ਕੀ ਪੀਣਗੇ? ਸੋ ਦੋਸਤੋ, ਇਹ ਲੋਕ ਨੇ ਜਿਹੜੇ ਭੁੱਲ ਜਾਂਦੇ ਨੇ, ਕਿਉਂਕਿ ਹਰ ਇੱਕ ਬੰਦੇ ਨੂੰ ਪ੍ਰਮਾਤਮਾ ਨੇ ਕੋਈ ਨਾ ਕੋਈ ਕਾਰਜ ਕਰਮ ਦਿੱਤਾ ਹੋਇਆ। ਇਹ ਕਰਮ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਜਿਹੜਾ ਦਿੱਤਾਗਾ, ਇਹ ਦਸਾਂ ਨੌਹਾਂ ਦੀ ਕਮਾਈ ਦਾ ਕਰਮ ਦਿੱਤਾ ਹੋਇਆ। ਦੋਸਤੋ, ਇਹਨਾਂ ਦੇ ਮ, ਅਹ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੇ ਆਹ ਇਹਨਾਂ ਦੇ ਅਹ, ਗੋਦੀ ਮੀਡੀਆ ਵਾਲੇ ਛੱਡੇ ਹੋਏ ਨੇ, ਇਹ ਕਹਿਣਗੇ ਜੀ ਟਰੈਕਟਰ ਵੱਡੇ ਵੱਡੇ, ਕਾਰਾਂ ਵੱਡੀਆਂ ਵੱਡੀਆਂ ਵਾਲੇ ਕਿਸਾਨ ਕਿਵੇਂ ਹੋ ਸਕਦੇ ਨੇ? ਉਹ ਭਾਈ ਸਾਹਿਬ ਰਾਤਾਂ ਨੂੰ ਝਾਕਦੇ ਨੇ, ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਤੇ ਫਿਰਦੇ ਨੇ, ਸਾਰੀਆਂ ਸਾਰੀਆਂ ਰਾਤਾਂ ਝਾਕ ਕੇ ਕੰਮ ਕਰਦੇ ਨੇ। ਜਦੋਂ ਉਹ ਕੰਮ ਕਰਕੇ, ਕੀ ਕੰਮ ਕਰਕੇ ਉਹ ਪੈਸੇ ਨਹੀਂ ਕਮਾ ਸਕਦੇ, ਟਰੈਕਟਰ ਨਹੀਂ ਲੈ ਸਕਦੇ? ਕੀ ਸਿਰਫ ਤੁਸੀਂ ਸਮਝਦੇ ਹੋ ਵੀ ਇਹ ਠੱਗੀਆਂ ਮਾਰ ਕੇ, ਦੋ ਨੰਬਰ ਦੇ ਕੰਮ ਕਰਕੇ ਹੀ ਪੈਸੇ ਕਮਾਏ ਜਾ ਸਕਦੇ ਨੇ? ਨਹੀਂ, ਉਹ ਕੰਮ ਕਰਦੇ ਨੇ ਮਿਹਨਤ ਕਰਕੇ, ਰਾਤਾਂ ਝਾਕ ਕੇ, ਉਹਦੇ ਨਾਲ ਉਹ ਟਰੈਕਟਰ ਵੀ ਲੈ ਸਕਦੇ ਨੇ, ਵੱਡੀਆਂ ਕਾਰਾਂ ਵੀ ਲੈ ਸਕਦੇ ਨੇ। ਚਲੋ ਮੈਂ ਥੋੜਾ ਮੁੱਦੇ ਤੋਂ ਭਟਕ ਗਿਆ। ਦੋਸਤੋ, ਖੱਟਰ ਦੇ ਲਈ ਕਰੋ ਥੋੜਾ ਜਿਹਾ। ਚਲੋ ਆਪਾਂ ਕਦੇ ਕਿਸੇ ਦੀ ਉਸ ਤੇ ਮਨਾਉਂਦੇ ਨਹੀਂ ਹੁੰਦੇ, ਪਰ ਅੱਜ ਤਾਂ ਇਹਦੇ ਤੇ ਜ਼ਰੂਰ ਮਨਾਓ, ਕਿਉਂਕਿ ਸ਼ੁਭਕਰਮਨ ਸਾਡਾ ਮੁੰਡਾ ਸ਼ਹੀਦ ਕੀਤਾ ਸੀ ਇਹਨਾਂ ਨੇ, ਤੇ ਅੱਜ ਉਹਦੇ ਮਾਪਿਓ ਦੇ ਕਾਲਜੇ ਦੇ ਵਿੱਚ ਠੰਡ ਜ਼ਰੂਰ ਪਈ ਹੋਊਗੀ। ਉਹਦੇ ਜ਼ਰੂਰ ਮਾਪਿਓ ਦੇ ਕਾਲਜੇ ਠੰਡ ਪਈ ਹੋਊਗੀ ਕਿ ਜਿਹੜੇ ਹੁਕਮਾਂ ਦੇ ਨਾਲ ਗੋਲੀ ਚੱਲੀ, ਜਿਹੜੇ ਹੁਕਮਾਂ ਦੇ ਨਾਲ ਚੱਲੀ ਹੋਈ ਗੋਲੀ ਬਾਰਾਂ ਬੋਰ ਦੀ, ਦੋਸਤੋ ਇਹਨਾਂ ਬੇਈਮਾਨਾਂ ਨੇ, ਮਤਲਬ ਇੱਕ ਤਾਂ ਹੁੰਦਾਗਾ ਚਲੋ ਕੋਈ ਮੁਕਾਬਲਾ ਹੋਇਆ ਹੋਵੇ, ਕੋਈ ਸਾਹਮਣੇੋਂ ਵੀ ਕੋਈ ਗੋਲੀਆਂ ਚੱਲਦੀਆਂ ਹੁਣ, ਕੋਈ ਉਸ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਜਾਵੇ, ਕੋਈ ਪਰਵਾਹ ਨਹੀਂ ਹੁੰਦੀ। ਇੱਕ ਪਾਸੇ ਅਮ, ਅ, ਬੰਦਾ ਲੰਗਰ ਵਰਤਾ ਰਿਹਾਗਾ ਤੇ ਤੁਸੀਂ ਲੰਗਰ ਵਰਤਾਉਂਦੇ ਬੰਦੇ ਨੂੰ ਚੱਕ ਕੇ ਉਹਦੀਆਂ ਲੱਤਾਂ ਤੋੜ ਕੇ ਉਹਦਾ ਤੁਸੀਂ ਸਰੀਰ ਕੰਡਮ ਕਰ ਦਿੰਦੇ ਹੋ ਪ੍ਰਿਤਪਾਲ ਸਿੰਘ ਦਾ, ਤੇ ਇੱਕ ਮੁੰਡਾ ਜਿਹੜਾ ਨਿਹੱਥਾ ਉਹਦੇ ਬਾਰਾਂ ਬੋਰ ਦੀ ਗੋਲੀ ਮਾਰ ਕੇ ਤੁਸੀਂ ਸ਼ਹੀਦ ਕਰਦੇ ਹੋ, ਜਦੋਂ ਕਿ ਬਾਰਾਂ ਬੋਰ ਤਾਂ ਪੁਲਿਸ ਕੋਲੇ ਹੁੰਦੀ ਨਹੀਂ। ਆਰਐਸਐਸ ਦੇ ਗੁੰਡਿਆਂ ਨੂੰ ਲਿਆ ਕੇ ਇਹ ਖੱਟਰ ਖੱਟਰ ਤੇ ਬਿੱਜ, ਇਹ ਆਰਐਸਐਸ ਦੇ ਦੱਲੇ ਨੇ। ਇਹਨਾਂ ਨੇ ਆਰਐਸਐਸ ਦੀ ਟੀਮ ਸਪੈਸ਼ਲ ਬੁਲਾਈ ਸੀ। ਦੋਸਤੋ, ਇਹਨਾਂ ਦਾ ਤੁਸੀਂ ਕੱਢ ਕੇ ਦੇਖ ਲਿਓ, ਇਹ ਆਰਐਸਐਸ ਦੇ ਮਤਲਬ ਸਭ ਤੋਂ ਵੱਡੇ ਮਤਲਬ ਦੱਲੇ ਨੇਗੇ। ਇਹਨਾਂ ਨੇ ਆਰਐਸਐਸ ਦੇ ਗੁੰਡਿਆਂ ਨੂੰ ਬੁਲਾਇਆ ਤੇ ਆਰਐਸਐਸ ਦੇ ਗੁੰਡਿਆਂ ਤੋਂ ਉੱਥੇ ਪਰਸਨਲੀ ਹਥਿਆਰਾਂ ਦੇ ਨਾਲ ਹਮਲਾ ਕਰਵਾਇਆ, ਜਿਹਦੇ ਨਾਲ ਸ਼ੁਭਕਰਮਨ ਸ਼ਹੀਦ ਹੋਇਆ ਸੀ। ਪਰ ਦੋਸਤੋ, ਅੱਜ ਜਦੋਂ ਰਾਤ ਨੂੰ ਖੱਟਰ ਸੌਂ ਨਾ, ਮੇਰੀ ਵੀਡੀਓ ਉਹਦੇ ਕੋਲ ਪਹੁੰਚਾ ਦਿਓ, ਉਹਦੀ ਛਾਤੀ ਤੇ ਨੱਚੂ ਅੱਜ ਸ਼ੁਭਕਰਮਨ। ਅੱਜ ਉਹਦੇ ਅੱਜ ਉਹਨੂੰ ਨੀਂਦ ਨਹੀਂ ਆਉਣੀ।
ਅੱਜ ਉਹਦੀ ਛਾਤੀ ਦੇ ਉੱਤੇ ਭੰਗੜੇ ਪਾਉਣਗੇ ਸ਼ਹੀਦ, ਤੇ ਜਿਹੜੇ ਫੱਟੜ ਕਰੇ ਨੇਗੇ ਉਹ ਵੀ ਉਹਦੀ ਛਾਤੀ ਤੇ ਨੱਚਣਗੇ। ਆ ਬਿੱਜ ਦੇ ਤਾਂ ਮੈਂ ਕਹਿੰਦਾ ਛਾਤੀ ਤੇ ਕੀ ਨੱਚਣਾ, ਇਹਦੇ ਤਾਂ ਢੂਹੇ ਤੇ ਨੱਚਣਗੇ ਸਾਲੇ। ਚਲ ਮੂੰਹ ਚੋਂ ਹੋਰ ਕੁਝ ਨਿਕਲ ਗਿਆ। ਇਹ ਬੰਦੇ ਇਸੇ ਦੇ ਲਾਇਕ ਨੇ। ਇਹਨਾਂ ਲੋਕਾਂ ਨੂੰ ਤੁਸੀਂ ਮੈਨੂੰ ਕਹੋਗੇ ਕਿ ਤੁਸੀਂ ਲਫ਼ਜ਼ਾਂ ਦੀ ਥੋੜੀ ਜਿਹੀ ਉਹ ਕਰਦੇ ਹੋ, ਦੋਸਤੋ ਇਹ ਕਾਬਲ ਹੀ ਇਸ ਗੱਲ ਦੇ ਨੇ। ਇਹਨਾਂ ਲੋਕਾਂ ਨੂੰ ਆਪਾਂ ਮਤਲਬ ਕੋਈ ਇਹ ਤਵੱਕੋ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਆਪਾਂ ਆਪ ਆਪ ਕਰਕੇ ਬੁਲਾਈਏ ਜਾਂ ਆਪਾਂ ਜੀ ਜੀ ਕਰਕੇ ਬੁਲਾਈਏ। ਇਸ ਦੇ ਕਾਬਲ ਹੈ ਨਹੀਂ, ਲਾਇਕ ਨਹੀਂ ਹੈਗੇ ਇਹ। ਇਹਨਾਂ ਲਈ ਇਹੋ ਜਿਹਾ ਕੁਝ ਹੀ ਮਤਲਬ ਇਹ ਡਿਜ਼ਰਵ ਕਰਦੇ ਨੇ ਇਸ ਗੱਲ ਲਈ। ਸੋ ਦੋਸਤੋ, ਜੋ ਮੇਰੇ ਮਨ ਦੇ ਵਿੱਚ ਸੀਗਾ ਮੈਂ ਕੱਢਤਾ। ਜਿਵੇਂ ਆਪਾਂ ਉਹ ਕਹਿੰਦੇ ਹੁੰਦੇ ਨਾ ਵੀ ਜਿਹੜੇ ਆਪਣੇ ਅੰਦਰ ਗੁਰਦੇ ਜਾਂ ਇਹ ਬਣਾਏ ਨੇ ਪ੍ਰਮਾਤਮਾ ਨੇ, ਇਹ ਪਹਿਲਾਂ ਜਿਹੜਾ ਜ਼ਹਿਰ ਹੁੰਦਾ ਉਹ ਪਹਿਲਾਂ ਕੱਢ ਦਿੰਦੇ ਨੇ, ਉਹਨੇ ਨਿਕਲ ਗਿਆ ਸਾਰਾ। ਤੇ ਇਹ ਸਿਰਫ ਖਬਰ ਜਿਹੜੀ ਖੱਟਰ ਨੂੰ ਮੁੱਖ ਮੰਤਰੀ ਤੋਂ ਲਾਹ ਕੇ ਤੇ ਜਿਹੜਾ ਨਾਇਬ ਸੈਣੀ ਨੂੰ ਬਣਾਉਣ ਦੀ ਖਬਰ ਹੈ, ਇਹ ਮੈਂ ਆਪਦੇ ਹਿਸਾਬ ਦੇ ਨਾਲ ਆਪਦੇ ਚੈਨਲ ਤੇ ਚਲਾਈ ਆ। ਇਹਨੂੰ ਸ਼ੇਅਰ ਕਰ ਦਿਓ ਤੇ ਧੰਨਵਾਦ ਕਰਾਂਗੇ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।